ਦੁਨੀਆ ਦੇ ਵਿੱਚ ਇੱਕ ਮਿਸਾਲ ਹੈ ਕਿ ਭਾਰਤ ਦੇ ਵਿੱਚ 2020-21 ਦੇ ਵਿੱਚ ਇੱਕ ਵੱਡਾ ਅੰਦੋਲਨ ਹੋਇਆ ਉਹ ਕਿਸਾਨਾਂ ਦਾ ਅੰਦੋਲਨ ਜਦੋਂ ਤੁਰ ਤੁਰਿਆ ਉਹਨੇ ਐਡਾ ਵੱਡਾ ਸਮਰਥਨ ਲੈ ਲਿਆ ਕਿ ਉਹ ਲੋਕਾਂ ਦਾ ਅੰਦੋਲਨ ਬਣ ਕੇ ਰਹਿ ਗਿਆ ਤੇ ਉਹਦੇ ਵਿੱਚ ਪ੍ਰਾਪਤ ਕੀ ਹੋਇਆ ਕਿ ਸਰਕਾਰ ਜਿਹੜੀ ਕੇਂਦਰ ਦੀ ਖੱਬੀਖਾਨ ਸਰਕਾਰ ਸੀ ਜਿਹੜੀ ਨਾਡੂਖਾਨ ਸਰਕਾਰ ਸੀ ਉਹਨੂੰ ਆਪਣਾ ਫੈਸਲਾ ਵਾਪਸ ਲੈਣਾ ਪੈ ਗਿਆ ਅਸੀਂ ਭਾਵੇਂ ਇਹ ਗੁਣਗਾਨ ਕਰਦਿਆਂ ਵੀ ਕੇਂਦਰ ਦੇ ਪਾਸ ਕੀਤੇ ਹੋਏ ਕਾਨੂੰਨ ਵਾਪਸ ਕਰਾਉਣ ਦੇ ਪਿੱਛੇ ਸਾਡੇ 700 ਬੰਦਾ ਜਿਹੜਾ ਸ਼ਹੀਦ ਹੋਇਆ ਇਸ ਅੰਦੋਲਨ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਦਾ ਵੱਡਾ ਯੋਗਦਾਨ ਹੈ ਇਸ ਅੰਦੋਲਨ ਦੀ ਕਲੀ ਪ੍ਰਾਪਤੀ ਇਹ ਨਹੀਂ ਹੈ ਕਿ ਤਿੰਨ ਕਾਨੂੰਨ ਵਾਪਸ ਕਰਾਤੇ ਲੋਕਾਂ ਦਾ ਇੱਕ ਇਹ ਬਸ਼ਵਾਸ਼ ਬੱਜੇ ਤੇ ਰਾਜਨੀਤਿਕ ਪਾਰਟੀਆਂ ਤੋਂ ਪਾਸੇ ਹੋ ਕੇ ਜਨਤਕ ਜਥੇਬੰਦੀਆਂ ਜਦੋਂ ਸਿਰ ਜੋੜਦੀਆਂ ਨੇ ਤਾਂ ਉਹਨਾਂ ਨੂੰ ਲੋਕਾਂ ਦਾ ਸਮਰਥਨ ਵੀ ਪਰਮਾ ਮਿਲਦਾ ਤੇ ਉਹਦੇ ਨਾਲ ਜਿੱਤ ਵੀ ਹਾਸਲ ਹੁੰਦੀ ਹੈ ਇਹ ਤੁਸੀਂ ਨੇ ਦੁਨੀਆ ਦੇ ਇਤਿਹਾਸ ਦੇ ਵਿੱਚ ਦਿੱਲੀ ਮੋਰਚੇ ਦੀ ਇੱਕ ਵਿਸ਼ੇਸ਼ ਇੱਕ ਇਤਿਹਾਸ ਸਰਜਿਆ ਕਿ ਕੌਮ ਨੂੰ ਮਿਨੀਮਮ ਪ੍ਰੋਗਰਾਮ ਤੇ ਵੱਖਰੇ ਵੱਖਰੇ ਵਿਚਾਰਾਂ ਦੇ ਲੋਕ ਇਕੱਠੇ ਹੋ ਕੇ ਜਦੋਂ ਅੰਦੋਲਨ ਲੜਦੇ ਨੇ ਤਾਂ ਕਿਸੇ ਛਿੱਟੇ ਤੇ ਦਲ ਪਹੁੰਚ ਜਾਂਦਾ ਹੈ ਭਰਾਓ ਉਹਦਾ ਛਿੱਟਾ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਕੇਂਦਰ ਦੀ ਇਹ ਹਕੂਮਤ ਕੋਈ ਵੀ ਨੀਤੀ ਨਹੀਂ ਲੈ ਕੇ ਆਉਂਦੀ ਹੈ ਜਿਹਨੂੰ ਵਿਕਾਸ ਕਿਹਾ ਜਾਂਦਾ ਹੈ ਉਹ ਜਨਤਾ ਦੇ ਵਿਰੋਧੀ ਹੁੰਦੀ ਹੈ ਤੇ ਕਾਰਪੋਰੇਟਾਂ ਦੇ ਪੱਖੀ ਹੁੰਦੀ ਹੈ ਤੇ ਇਸ ਗੱਲ ਕੇ ਸਰਕਾਰ ਦਾ ਜੋਰ ਲੱਗਿਆ ਹੋਇਆ ਹੈ ਕਿ ਐਸ ਤਾਕਤ ਨੂੰ ਕਿਵੇਂ ਤੋੜਿਆ ਜਾਵੇ ਐਸ ਜੱਗ ਨੂੰ ਖੰਡਾਇਆ ਕਿਵੇਂ ਜਾਵੇ ਇਹ ਤਾਕਤ ਨੂੰ ਕਮਜ਼ੋਰ ਕਿੱთა ਕਰੇ ਜਾਵੇ ਇਹ ਬਜਾਏ ਇਹਦੀਆਂ ਮੰਗਾਂ ਰਹਿੰਦੀਆਂ ਮੰਨਣ ਦੀ ਬਜਾਏ ਨਵੀਆਂ ਨਵੀਆਂ ਗੱਲਾਂ ਨਵੀਆਂ ਨਵੀਆਂ ਨੀਤੀਆਂ ਸੋਡੇ ਤੇ ਠੋਸੀਆਂ ਜਾ ਰਹੀਆਂ ਨੇ ਭਰਾਓ ਐਸੇ ਕੱਢਦਾ ਛੱਟਾ ਕਿ ਜੁਲੀ ਵਿਰਾਸਤੀ ਦਾ ਸੈਂਡਿਕਟ ਪੰਕਰ ਦਾ ਜਿਹੜਾ ਫੈਸਲਾ ਕਰ ਰਿਹਾ ਹੈ ਸੈਂਡਿਕਟ ਪੰਕਰ ਦਾ ਜਿਹੜਾ ਫੈਸਲਾ ਕੀਤਾ ਸੀ ਜਦੋਂ ਉਹਨਾਂ ਨੇ ਆਵਾਜ਼ ਮਾਰੀ ਕੂਕ ਮਾਰੀ ਤਾਂ ਸਾਰੇ ਪੰਜਾਬ ਦੇ ਲੋਕ ਅੱਗ ਦੇ ਬੰਬੂਲੇ ਵਾਂਗ ਉੱਠੇ ਤੇ ਕੇਂਦਰ ਸਰਕਾਰ ਨੂੰ ਪਛਿਆ ਹਟਣਾ ਪੈ ਗਿਆ। ਇਸੇ ਗੱਲ ਦਾ ਛੱਟਾ ਕਿ ਲੈਣ ਪੂਰਕ پالਸੀ ਦੇਤੇ ਜਦੋਂ ਪੰਜਾਬ ਦੀ ਸਰਕਾਰ ਨੇ ਫੈਸਲਾ ਕੀਤਾ ਤੇ ਸਾਰੇ ਪੰਜਾਬ ਦੇ ਲੋਕ ਅਕਦੇ ਬੰਬੂਲੇ ਵਾਂਗ ਉੱਠੇ ਤੇ ਫੈਸਲਾ ਇਹਨਾਂ ਨੂੰ ਵਾਪਸ ਲੈਣਾ ਪੈ ਗਿਆ ਪ੍ਰਭੂ। ਉਹ ਡਰਾਫਟ ਖੇਤੀ ਵਾਲੇ ਡਰਾਫਟ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਲਿਆਂਦੇ ਸੀ। ਜਦੋਂ ਲੋਕ ਇਕੱਠੇ ਹੋ ਕੇ ਸਿਰ ਜੋੜ ਕੇ ਉਹਦਾ ਵਿਰੋਧ ਕੀਤਾ ਤਾਂ ਪੰਜਾਬ ਦੀ ਸਰਕਾਰ ਨੂੰ ਵੀ ਫੈਸਲਾ ਵਾਪਸ ਲੈਣਾ ਪਿਆ ਹੁਣ ਜਿਹੜਾ ਬਿਜਲੀ ਬਿੱਲ 2025 ਆਇਆ ਇਹ ਭਾਵੇਂ 2003 ਜਿਹੜਾ ਬਿਜਲੀ ਬਿੱਲ ਤੇ ਨੈਕਸਟ ਦਿਨ ਉਹਦੇ 'ਚ ਸੌਦਾ ਕੀਤੀਆਂ ਨੇ ਹੁਣ ਇਹਨਾਂ ਨੇ ਉਹਨਾਂ ਨੇ ਫੈਸਲਾ ਕੀਤਾ ਕਿ ਇਹ ਬਿਜਲੀ ਸੋਡੇ ਤੋਂ ਖੋ ਕੇ ਕਾਰਪੋਰੇਟਾਂ ਨੂੰ ਦੇਣੀ ਹੈ ਇਹਦਾ ਕੇਂਦਰੀਕਰਨ ਕਰਨਾ ਫਿਰਕੂਪਰ ਕਰਨਾ ਹੈ ਕਾਰਪੋਰੇਟਿਕ ਕਰਨ ਕਰਨਾ ਹੈ ਨਾ ਇਹਦੇ ਤੇ ਇਹ ਕੰਪਨੀਆਂ ਦੇ ਹੰਬੰਡਲ ਜਿਵੇਂ ਸਾਥੀ ਕਹਿ ਕੇ ਗਏ ਨੇ ਬੰਡ ਕੰਪਨੀਆਂ ਦੇ ਹਵਾਲੇ ਕਰਨੀ ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇੱਕ ਫੈਸਲਾ ਕੀਤਾ ਬਿਜਲੀ ਬਿੱਲ ਤੋਂ 2025 ਦੇ ਵਿੱਚ ਇਹਦੀ ਧਾਰਾ 160 ਕਹਦੀ ਹੈ ਕਿ ਕੇਂਦਰ ਦੀ ਸਰਕਾਰ ਨੂੰ ਇਹ ਅਧਿਕਾਰ ਹੈ ਕਿ ਉਹ ਬਿਜਲੀ ਕੌਂਸਲ ਗਠਿਤ ਕਰ ਸਕਦੀ ਹੈ ਉਹ ਬਿਜਲੀ ਕੌਂਸਲ ਹੈ ਜਿਹੜੀ ਉਹਦਾ ਇੰਚਾਰਜ ਕੇਂਦਰ ਦਾ ਬਿਜਲੀ ਮੰਤਰੀ ਹੋਊਗਾ ਤੇ ਉਹਦੇ ਜਿਹੜੇ ਮੈਂਬਰ ਨੇ ਉਹ ਸਾਰੀਆਂ ਸੂਬਾ ਸਰਕਾਰਾਂ ਦੇ ਬਿਜਲੀ ਮੰਤਰੀ ਉਹਦੇ ਮੈਂਬਰ ਹੋਣਗੇ ਤੇ ਕੇਂਦਰ ਦੀ ਬਿਜਲੀ ਵਿਭਾਗ ਦਾ ਸਕੱਤਰ ਉਹਦਾ ਕਨਵੀਨਰ ਹੋਊਗਾ ਤੇ ਜਿਹੜੇ ਸਾਰੇ ਫੈਸਲੇ ਨੇ ਜਿਹੜੇ ਵੀ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਫੈਸਲੇ ਨੇ ਉਹਨਾਂ ਦੇ ਵਾਸਤੇ ਸਾਰੀ ਪਲੈਨਿੰਗ ਤੇ ਕੇਂਦਰ ਸਰਕਾਰ ਨੂੰ ਸਲਾਹ ਉਹ ਬਿਜਲੀ ਕਾਉਂਸਲ ਦਿਆ ਕਰੂਗੀ ਇਹਦਾ ਮਤਲਬ ਵੀ ਬਿਜਲੀ ਜਿਹੜਾ ਬਿਜਲੀ ਦਾ ਪੂਰੇ ਦਾ ਪੂਰਾ ਅਧਿਕਾਰ ਕੇਂਦਰ ਦੇ ਕੋਲੇ ਹੋਊਗਾ। ਅਸਲ ਵਿੱਚ ਕੱਲੀ ਬਿਜਲੀ ਨਹੀਂ ਭਰਾਵੋ। ਸਿੱਖਿਆ ਵਿਭਾਗ ਨੂੰ ਦੇਖੀਏ। ਸਿੱਖਿਆ ਤੇ ਕਬਜ਼ਾ, ਡੈਮਾਂ ਤੇ ਕਬਜ਼ਾ, ਖੇਤੀ ਸੈਕਟਰ ਤੇ ਕਬਜ਼ਾ, ਪਬਲਿਕ ਸੈਕਟਰ ਤੇ ਕਬਜ਼ਾ। ਕੱਲੇ ਇੱਥੇ ਤੱਕ ਇਹ ਸੀਮਤ ਨਹੀਂ ਰਹੇ। ਇਹਨਾਂ ਨੇ ਵਿਦੇਸ਼ਾਂ ਦੇ ਸਕੂਲੇ ਗਹਿਣੇ ਧਰਨ ਦੇ ਫੈਸਲੇ ਕੀਤੇ ਹੋਏ ਨੇ ਵਿਦੇਸ਼ਾਂ ਨੂੰ ਦੇਸ਼ ਵੇਚਣ ਦੇ ਫੈਸਲੇ ਕੀਤੇ ਹੋਏ ਨੇ ਤੇ ਇਹ ਬੜੀਆਂ ਟੀਗਾ ਮਾਰਦੇ ਨੇ ਕਿ ਦੇਸ਼ ਬਹੁਤ ਵੱਡੀ ਵੱਡੀ ਸ਼ਕਤੀ ਬਣ ਗਿਆ ਜੇ ਥੋੜਾ ਜਿਹਾ ਨਕਸ਼ਾ ਲੈਣਾ ਹੋਵੇ ਕਿ ਦੇਸ਼ ਬਹੁਤ ਵੱਡੀ ਸ਼ਕਤੀ ਬਣ ਗਿਆ ਤਾਂ ਜਿਹੜਾ ਤੁਹਾਡਾ ਸਭ ਤੋਂ ਵੱਡਾ ਸੂਬਾ ਚੂਪੀ ਹੈ ਉਦੇ ਸਿਰ ਲਗਭਗ 10 ਲੱਖ ਕਰੋੜ ਰੁਪਇਆ ਕਰ ਜਾਏ। ਬਿਹਾਰ ਹੈ। ਬਿਹਾਰ ਦੇ ਲਗਭਗ 7.5 ਲੱਖ ਕਰੋੜ ਰੁਪਇਆ ਕਰ ਜਾਏ। ਪੱਛਮੀ ਬੰਗਾਲ ਦੇ ਸਿਰ ਪਾਉਣੇ 8 ਲੱਖ ਕਰੋੜ ਰੁਪਇਆ ਕਰ ਜਾਏ। ਤੇ ਪੰਜਾਬ ਦੇ ਸਿਰ 4 ਲੱਖ ਕਰੋੜ ਰੁਪਇਆ ਕਰ ਜਾਏ। ਕੇਂਦਰ ਦੀ ਸਰਕਾਰ ਦੇ ਸਿਰ 152 ਤੋਂ ਲੈ ਕੇ ਬੇਰਬੇ ਸਾਬਲੀ 158 ਲੱਖ ਕਰੋੜ ਰੁਪਇਆ ਕਰਜ਼ਾ ਤੇ ਦੁਨੀਆਂ ਦੇ ਸਾਰੇ ਮੁਲਕਾਂ ਦੇ ਵਿੱਚੋਂ ਪ੍ਰਤੀ ਜੀ ਆਮਦਨ ਦੇ ਆਧਾਰ ਤੇ ਆ ਸਾਡਾ ਮੁਲਕ ਜਿਹੜਾ ਸਾਰਿਆਂ ਨਾਲੋਂ ਪਿੱਛੇ ਆ ਤੇ ਦੁਨੀਆਂ ਦੀ ਆਰਥਿਕ ਪੱਖੋਂ ਚੌਥੀ ਵੱਡੀ ਸ਼ਕਤੀ ਬਣ ਕੇ ਵੱਡੀਆਂ ਢੀਗਾ ਮਾਰ ਰਿਹਾ ਹੈ ਬੜੀ ਸ਼ਰਮ ਦੀ ਗੱਲ ਐ ਇੱਥੇ ਬੁਲਾਰੇ ਦੱਸ ਕੇ ਗਏ ਨੇ ਆ ਪਲੀ ਟ੍ਰੇਡ ਦੇ ਆਧਾਰ ਤੇ ਅਮਰੀਕਾ ਨਾਲ ਜਿਹੜਾ ਸਮਝੌਤਾ ਹੋ ਰਿਹਾ ਹੈ ਸੇਤਮ ਦੀ ਗੱਲ ਇਹ ਹੈ ਕਿ ਬਿਲਕੁਲ ਸਰਕਾਰ ਚੁੱਪ ਹੈ ਸਰਕਾਰ ਕਹਿ ਨਹੀਂ ਰਹੀ ਕਿ ਅਮਰੀਕਾ ਕੌਣ ਹੁੰਦਾ ਹੈ ਕਿ ਪਾਬੰਦੀ ਲਾਉਣ ਵਾਲਾ ਵੀ ਤੁਸੀਂ ਰਸ਼ੀਆ ਤੋਂ ਤੇਲ ਲੈਣੋਂ ਪਰ ਉਹਦੀਆਂ ਇਹ ਸ਼ਰਤਾਂ ਪ੍ਰਮਾਨ ਕਰਕੇ ਜਿਹੜੀਆਂ ਸਾਥੀ ਦੱਸ ਕੇ ਗਏ ਨੇ ਆ ਜਿਹੜੀ ਖੇਤੀਬਾਸਤਾ ਦੇ ਟਾਇਰ ਬਲਾਉਣ ਦਾ ਬੰਦ ਕਰਨ ਦੀ ਜਿਹੜੀ ਗੱਲ ਕੀਤੀ ਹੈ ਉਹ ਇਹ ਲਾਗੂ ਕਰਨ ਜਾ ਰਹੇ ਨੇ ਕੋਈ ਵੀ ਹਾਜਰ ਫੈਸਲਾ ਦੱਸ ਦਿਓ ਪ੍ਰਭੋ ਜਿਹੜਾ ਕੇਂਦਰ ਦੀ ਹਕੂਮਤ ਨੇ ਮਜ਼ਦੂਰਾਂ ਤੇ ਕਿਸਾਨਾਂ ਦੇ ਪੱਖ ਦਾ ਲਿਆ ਹੋਵੇ ਕੇਂਦਰ ਦੀ ਹਕੂਮਤ ਜੇ ਹੁਣ ਛੋਟੇ ਪੱਖ ਦੇ ਫੈਸਲੇ ਨਹੀਂ ਲੈ ਰਹੀ ਤਾਂ ਉਹਦੇ ਵਾਸਤੇ ਲੋੜ ਹੈ ਸਾਨੂੰ ਸਿਰ ਜੋ ਕੇ ਸੰਘਰਸ਼ ਕਰਨ ਦੀ ਆਹ ਤਾਕਤ ਇਕੱਠੀ ਕਰਨ ਦੀ ਹੁਣ ਕੇਂਦਰ ਨੇ ਫੈਸਲਾ ਕਰ ਲਿਆ ਕਿ ਸਾਨੂੰ ਲੋਕਾਂ ਦੀ ਲੋੜ ਨਹੀਂ ਹੈ ਸਾਨੂੰ ਤਾਕਤ ਦੀ ਲੋੜ ਹੈ ਜੇ ਤਾਕਤ ਲੈਣੀ ਹੈ ਤਾਂ ਪੈਸੇ ਦੇ ਸਿਰ ਤੇ ਲਈ ਜਾ ਸਕਦੀ ਹੈ ਤਾਂ ਪੈਸਾ ਜੇ ਲੈਣਾ ਪੈਸਾ ਕਾਰਪੋਰੇਟ ਦੇ ਪੱਖ ਦੇ ਫੈਸਲੇ ਕਰਕੇ ਹੀ ਪੈਸਾ ਇਕੱਠਾ ਕੀਤਾ ਜਾ ਸਕਦਾ ਹੈ। ਇਹੀ ਬਾਪ ਰਿਹਾ ਹੈ ਬਿਹਾਰ ਦੀਆਂ ਚੋਣਾਂ ਦੇ ਵਿੱਚ ਆਉਂਦੀਆਂ ਚੋਣਾਂ ਚ ਵੀ ਇਹੀ ਬਾਪ ਰਲਾ। ਫਿਰ ਕਪਰਾਸਤੀ ਦੇ ਹਿੰਦੂ ਰਾਸ਼ਟਰ ਲਾਗੂ ਕਰਨਾ ਜਿਹੜਾ ਫੈਸਲਾ ਕਰਨ ਜਾ ਰਹੀ ਹੈ ਸਰਕਾਰ। ਐਸੇ ਜੋ ਨਿਕਲਿਆ ਹੋਇਆ ਹੈ ਇਸ ਕਰਕੇ ਲੋੜ ਇਸ ਗੱਲ ਦੀ ਹੈ ਕਿ ਸਾਨੂੰ ਸਿਰ ਜੋੜਨ ਦੀ ਲੋੜ ਹੈ। ਮਜ਼ਦੂਰਾਂ ਦੀਆਂ ਜਥੇਬੰਦੀਆਂ ਨਾਲ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨਾਲ ਆ ਜਿਹੜਾ ਕਿਹਾ ਕਿ 28 ਤਰੀਕ ਨੂੰ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ ਬਿਜਲੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਥੋੜੇ ਟੀਚਰ ਨੇ ਟੀਚਰ ਨੇ ਵਿਦਿਆਰਥੀ ਨੇ ਜਿਹੜੇ ਖਪਤਕਾਰ ਨੇ ਬਿਜਲੀ ਦੇ ਉਹਨਾਂ ਸਾਰਿਆਂ ਨੂੰ ਖਾਸ ਕਰਕੇ ਖੇਤ ਮਜ਼ਦੂਰਾ ਤੇ ਸੰਤੀ ਕਾਮਿਆਂ ਨੂੰ ਨਾਲ ਲੈ ਕੇ ਬਿਜਲੀ ਬਿਲ 2025 ਦਾ ਵਿਰੋਧ ਕਰਨ ਵਾਸਤੇ ਐਨ ਮیدਾਨ ਚਲਿਤ ਰਣਾ ਪੈਣਾ ਸਾਨੂੰ ਪੂਰਾ ਭਰੋਸਾ ਹੈ ਕਿ ਇਹ ਬਿਜਲੀ ਬਿਲ 2025 ਹੈ ਜਿਹੜਾ ਉਹ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੀ ਧਰਤੀ ਤੇ ਲਾਗੂ ਨਹੀਂ ਹੋਣ ਦੇਵਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਸਾਰੇ ਸਾਰੇ ਵੀਰਾਂ ਨੂੰ ਬੇਨਤੀ ਹਾਲੇ ਜਾਣਾ ਨਹੀਂ ਸਰਕਾਰ ਦੇ ਨੁਮਾਇੰਦੇ ਇੱਥੇ ਹੀ ਮੰਗ ਪੱਤਰ ਲੈਣ ਦੇ ਵਾਸਤੇ ਆ ਰਹੇ ਨੇ 10 ਮਿੰਟ